ਲਓ ਜੀ ਸੋਹਣਿਓ, ਗੰਨੇ ਦੀ ਤੁਹਾਨੂੰ ਗੜਾਈ ਦਿਖਾ ਰਹੇ ਆ। ਮੂਹਰੇ ਲੱਗਿਆ ਹੋਇਆ ਰੋਟਾਵੇਟਰ ਵਾਲਾ ਜਗਾੜ, ਪਿੱਛੇ ਮਿੱਟੀ ਚਾੜਦਾ ਜਾਂਦਾ ਚਊ। ਦੇਖੋ ਐਨ ਪੂਰੀ ਸਪੀਡ ਨਾਲ।
ਪੰਜ ਸੀਸੀ ਦਾ ਇੰਨੀ ਤਾਕਤਵਰ power weeder ਬਣਾ ਦਿੱਤਾ, ਇੱਕੋ ਵਾਰੀ 'ਚ ਗੋਡੀ ਕਰਤੀ ਔਰ ਇੱਕੋ ਵਾਰੀ 'ਚ ਮਿੱਟੀ ਲਾਤੀ, ਮਿੱਟੀ ਵੀ ਗੰਨੇ ਦੇ ਜੜ ਤੱਕ ਲੱਗੀ ਹੈ, ਇਹ ਨਹੀਂ ਵੀ ਮਿੱਟੀ ਥੱਲੇ ਰਹਿ।
ਹੈਂ ਬਿਲਕੁਲ ਹਾਲਾਤ ਨੇ ਜਿੰਨੀ ਸਾਡੇ ਵਾਲਾ ਯੂਥ ਦਾ ਮਾੜਾ ਮੋਟਾ ਕੰਮ ਕਰਦਾ। ਨਵੇਂ ਜਵਾਕ ਖੇਤੀ ਕਰਨਾ ਚਾਹੁੰਦੇ ਨੇ, ਫਸਲਾਂ ਬੀਜਣੀਆਂ ਚਾਹੁੰਦੇ ਨੇ, ਘਰੇ ਸਬਜ਼ੀ ਲਾਉਣੀ ਚਾਹੁੰਦੇ ਨੇ, ਪਰ ਕਹੀ ਖੁਰਪਾ ਨਹੀਂ ਚੱਲਦਾ। ਮੇਨ ਇਹਦਾ ਜਿਹੜਾ ਸਾਡਾ ਪਰਪਸ ਆ ਵੀ ਤੁਹਾਨੂੰ ਸ਼ੁੱਧ ਜਿਹੜੀਆਂ ਘਰੇ ਤੁਸੀਂ ਸਬਜ਼ੀਆਂ ਲਾ ਸਕੋ।
ਉਸ ਤੋਂ ਬਾਅਦ ਪੰਜਾਬ ਵਾਲਿਆਂ ਲਈ ਮਸ਼ੀਨ ਫਿੱਟ ਹੋ ਕੇ ਘਰ ਦੇ ਉੱਤੇ ਡਿਲੀਵਰ ਕੀਤੀ ਜਾਊਗੀ, ਬਾਕੀ ਦੇ ਪੈਸੇ ਸਾਡਾ ਡਰਾਈਵਰ ਹੱਥੋਂ ਹੱਥ ਫੜ ਲਿਆਊ। ਪੰਜਾਬ ਤੋਂ ਬਾਹਰ ਜਿੱਥੇ ਵੀ ਜਾਊਗਾ ਤਾਂ ਜ਼ਿਲ੍ਹੇ 'ਚ ਪਹਿਲਾਂ ਪਹੁੰਚ ਜੂਗੀ, ਜ਼ਿਲ੍ਹੇ 'ਚ ਪਹੁੰਚਣ ਤੋਂ ਬਾਅਦ ਬਾਕੀ ਦੇ ਪੈਸੇ ਕਿਸਾਨ ਭਰਾ ਨੇ ਸਾਡੇ ਅਕਾਊਂਟ 'ਚ ਪਾ ਦੇਣੇ ਨੇ।
ਤਾਂ ਨਜ਼ਾਰਾ ਹੀ ਲਿਆਤਾ ਯਾਰ।
ਉਸ ਤੋਂ ਬਾਅਦ ਮਸ਼ੀਨ ਕਿਸਾਨ ਭਰਾ ਦੇ ਘਰ ਡਿਲੀਵਰ ਹੋ ਜੂ ਔਰ ਡਿਲੀਵਰੀ ਦਾ ਵੀ ਕਿਸੇ ਕਿਸਾਨ ਤੋਂ ਕੋਈ ਪੈਸਾ ਨਹੀਂ ਲਿਆ ਜਾਊ।
ਲਓ ਜੀ, ਡਿਲੀਵਰੀ ਵੀ ਫ੍ਰੀ। ਮਹਾਰਾਜ ਜੀ, ਬਾਬੂ ਜੀ ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਦੇਵਤਿਓ?
ਸਤਿ ਸ੍ਰੀ ਅਕਾਲ ਜੀ।
ਉਹ ਭਾਈ raja enterprises ਵਾਲੇ ਦੇਵਤਿਆਂ ਦੇ ਦਰਸ਼ਨ ਕਰਾਉਣ ਲੱਗੇ ਆ।
ਬਹੁਤ ਵਧੀਆ ਭਰਾ ਜੀ।
ਸੰਦ ਇਹਨਾਂ ਕੋਲ ਕੱਲਾ ਆਹ ਨਹੀਂ, ਸੰਦਾਂ ਦੀ ਭਰਮਾਰ ਆ, ਪਰ ਸਟੈਪ ਬਾय ਸਟੈਪ ਚੱਲਾਂਗੇ। ਆਓ ਬਾਬੂ ਜੀ, ਕੀ ਨਾਮ ਆ ਦੇਵਤਿਓ ਇਹਦਾ?
ਮਸ਼ੀਨ ਦਾ ਨਾਂ ਹੈ ਚੇਤਕ।
ਵਾਹ ਜੀ ਵਾਹ। ਕਿੰਨੀ ਸੀਸੀ ਦਾ ਇੰਜਣ ਆ, ਕੀ ਕੀ ਕੰਮ ਕਰਦਾ, ਕਿਹੜੀ ਕਿਹੜੀ ਅਟੈਚਮੈਂਟ ਲੱਗਦੀ ਹੈ ਜੀ?
ਇਹ ਇੱਕ ਸੌ ਪੰਜ ਸੀਸੀ ਦਾ ਇਹਨੂੰ ਇੰਜਨ ਲੱਗਿਆ ਹੋਇਆ, ਚਾਰ ਐਚ ਪੀ ਦਾ ਇਹ ਇੰਜਨ ਹੈ, ਚਾਰ ਸਟ੍ਰੋਕ ਦਾ, ਚਾਰ ਸਟ੍ਰੋਕ ਇੰਜਨ।
ਫੋਰ ਸਟ੍ਰੋਕ ਹੈ ਜੀ, ਠੀਕ ਹੈ ਜੀ।
ਹਰ ਕਿਸਮ ਦਾ ਕੰਮ ਕਰਦਾ। ਲਾਈਨਦਾਰ ਫਸਲਾਂ ਜਿਵੇਂ ਕਿ ਸਬਜ਼ੀਆਂ ਨੇ, ਸਬਜ਼ੀਆਂ ਦੇ ਵਿੱਚ ਗੋਡੀ ਕਰਨੀ ਹੈ ਜਾਂ ਸਬਜ਼ੀਆਂ ਨੂੰ ਮਿੱਟੀ ਲਾਉਣੀ ਹੈ, ਗੰਨੇ ਦੀ ਗੋਡੀ ਕਰਨੀ ਹੈ, ਗੰਨੇ 'ਚ ਮਿੱਟੀ ਲਾਉਣੀ ਹੈ, ਕਪਾਹ ਦੀ ਗੋਡੀ ਕਰਨੀ ਹੈ, ਕਪਾਹ ਦੀ ਮਿੱਟੀ ਲਾਉਣੀ ਹੈ, ਕਿਸੇ ਵੀ ਕਿਸਮ ਦੀ ਕੋਈ ਲਾਈਨਦਾਰ ਫਸਲ ਹੈ ਜਾਂ ਖੁੱਲ੍ਹਾ ਮੈਦਾਨ ਹੈ ਜਾਂ ਖੁੱਲ੍ਹਾ ਖੇਤ ਹੈ, ਉਹਦੇ ਵਿੱਚ ਹਰ ਪ੍ਰਕਾਰ ਦੇ ਨਾਲ ਕੰਮ ਕਰਨ ਦੇ ਵਿੱਚ ਪੂਰਾ ਸੁਚੱਜੇ ਢੰਗ ਨਾਲ ਸਹੀ ਤਰੀਕੇ ਨਾਲ ਤਿਆਰ ਕੀਤਾ ਹੋਇਆ ਚੇਤਕ ਮਾਡਲ ਇੱਕ ਸੌ ਪੰਜ ਸੀਸੀ ਚਾਰ ਐਚ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਇੱਕ ਗੱਲ ਸੋਹਣਿਓ ਮੈਂ ਐਡ ਆਨ ਕਰੂੰਗਾ, ਅੱਜ ਦੇ ਜਿਹੜੇ ਹਾਲਾਤ ਨੇ, ਜਿੰਨੀ ਸਾਡੇ ਵਾਲਾ ਯੂਥ ਦਾ ਮਾੜਾ ਮੋਟਾ ਕੰਮ ਕਰਦਾ, ਨਵੇਂ ਜਵਾਕ ਖੇਤੀ ਕਰਨਾ ਚਾਹੁੰਦੇ ਨੇ, ਫਸਲਾਂ ਬੀਜਣੀਆਂ ਚਾਹੁੰਦੇ ਨੇ, ਘਰੇ ਸਬਜ਼ੀ ਲਾਉਣੀ ਚਾਹੁੰਦੇ ਨੇ, ਪਰ ਕਹੀ ਖੁਰਪਾ ਨਹੀਂ ਚੱਲਦਾ। ਮੇਨ ਇਹਦਾ ਜਿਹੜਾ ਸਾਡਾ ਪਰਪਸ ਆ ਵੀ ਤੁਹਾਨੂੰ ਸ਼ੁੱਧ ਜਿਹੜੀਆਂ ਘਰੇ ਤੁਸੀਂ ਸਬਜ਼ੀਆਂ ਲਾ ਸਕੋ। ਇੱਕ ਬੰਦਾ ਤੁਹਾਡਾ ਜਿਹਦੀ ਉਮਰ ਬਾਰਾਂ, ਪੰਦਰਾਂ, ਸੋਲਾਂ ਸਾਲ ਆ, ਉਹ ਤੁਹਾਡਾ ਵਿੱਘਾ ਦੋ ਵਿੱਘੇ ਤੁਹਾਨੂੰ ਸਹੀ ਸਬਜ਼ੀਆਂ, ਦਾਲਾਂ, ਹਰ ਮੌਸਮੀ ਫਰੂਟ ਖਵਾ ਸਕਦਾ। ਬਾਈ ਉਹਨਾਂ ਨੇ ਹੱਲ ਕਰਤਾ। ਇਹਦੇ ਤੇ ਆਜੋ ਬਾਬੂ ਜੀ, ਇੰਜਣ ਤੇ ਬਾਅਦ ਚਾਹੁੰਦੇ ਆ। ਕੀ ਕੀ ਸੰਦ?
ਇਹਦੇ ਨਾਲ ਭਰਾ ਜੀ ਬਹੁਤ ਕਿਸਮ ਦੇ ਸੰਦ ਚੱਲ ਪੈਂਦੇ ਨੇ, ਜਿਵੇਂ ਕਿ ਆਹ ਬਲੇਡ ਨੇ, ਤੰਗਦਾਰ ਨਾਲੀ ਆ, ਅੱਠ ਇੰਚੀ ਦੀ ਨਾਲੀ ਆ, ਜਿਵੇਂ ਗੋਭੀ ਲੱਗਦੀ ਆ ਉਹ ਅੱਠ ਇੰਚੀ ਚਲਾਉਣਾ ਤਾਂ ਬਲੇਡ ਅੱਠ ਇੰਚੀ ਦੇ ਵਿੱਚ ਇਸ ਰੋਟਾਵੇਟਰ ਤੇ ਲਾ ਕੇ ਕਵਰ ਕਰਦੇ ਨੇ।
ਠੀਕ ਹੈ ਜੀ, ਠੀਕ ਹੈ ਜੀ,
ਉਸ ਤੋਂ ਬਾਅਦ ਆਹ ਡਿਚਿੰਗ ਬਲੇਡ ਨੇ, ਕਈ ਇਹੋ ਜਿਹੀਆਂ ਜਗ੍ਹਾ ਨੇ ਜਿੱਥੇ ਘਾਹ ਬਹੁਤ ਜ਼ਿਆਦਾ ਹੋ ਜਾਂਦਾ ਤੇ ਮਿੱਟੀ ਬਹੁਤ ਸਖਤ ਹੋ ਜਾਂਦੀ ਹੈ, ਉੱਥੇ ਇਹ ਬਲੇਡ ਡਿਚਿੰਗ ਬਲੇਡ ਦੇ ਨਾਲ ਘਾਹ ਨੂੰ ਵੀ ਖਤਮ ਕਰ ਦਿੰਦੇ ਨੇ ਤੇ ਮਿੱਟੀ ਨੂੰ ਵੀ ਖਤਮ ਕਰ ਦਿੰਦੇ ਨੇ।
ਠੀਕ ਹੈ ਜੀ। ਹਾਂਜੀ, ਵਾਹ ਜੀ ਵਾਹ, ਕਿਆ ਹੀ ਬਾਤਾਂ ਨੇ ਯਾਰ, ਤਿੱਖਾ ਹੀ ਪੂਰਾ ਰੋਟਾਵੇਟਰ ਆ ਪੂਰਾ,
ਆਹ ਆਪਣਾ ਮਿੱਟੀ ਲਾਉਣ ਵਾਲਾ ਸੰਦ ਹੋ ਗਿਆ, ਜਿਹਨੂੰ ਆਪਾਂ ਡਬਲ ਪਲਾਉ ਰੀਜ਼ਰ ਕਹਿ ਦਿੰਦੇ ਆ।
ਜਿਵੇਂ ਚਾਹੇ ਆਲੂਆਂ ਵਾਲੀ ਲਾਈਨ ਚਲਾ ਲਓ।
ਹਾਂ, ਆਹ ਕਲਟੀਵੇਟਰ ਹੋ ਗਿਆ, ਜਿੱਥੇ ਆਪਾਂ ਨੇ ਬਹੁਤ ਸਖਤ ਜ਼ਮੀਨ ਇੱਕ ਵਾਰੀ ਵਾਹ ਦੇਣੀ ਹੈ ਆਹ ਪਲਟਾਵਾ ਹਲ ਹੋ ਗਿਆ, ਆਹ ਲੋਹੇ ਦੇ ਚੱਕੇ ਹੋ ਗਏ, ਜਿੱਥੇ ਮਿੱਟੀ ਕੋਈ ਸਲਿੱਪ, ਚੀਕਣੀ ਮਿੱਟੀ ਆ ਜਾਂ ਹੋਰ ਮਿੱਟੀ ਆ, ਜਿੱਥੇ ਟਾਇਰ ਸਲਿੱਪ ਕੱਢ ਜਾਂਦੇ ਨੇ, ਉੱਥੇ ਕੰਮ ਕਰਦੇ ਨੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਸੰਦ ਨੇ, ਅੱਠ ਤਰ੍ਹਾਂ ਦੀ ਵਾਹੀ ਕਰਦਾ। ਹੁਣ ਆ ਜਾਓ ਬਾਈ ਜੀ ਇਹਦੇ ਤੇ। ਆਹ ਕੀ ਟੰਗਤਾ ਬਾਬੂ ਜੀ? ਆਹ
ਉਹ ਬਾਊ ਜੀ, ਇਹ ਟੰਗਿਆ ਨਹੀਂ ਭਰਾ ਜੀ, ਇਹ ਇੰਜਣ ਦੀ ਸੇਫਟੀ ਹੈ।
ਅੱਛਾ, ਇਹਦੇ ਵਿੱਚ ਵੀ ਮਿੱਟੀ ਨਾ ਖਿੱਚ ਜਾਏ।
ਬਿਲਕੁਲ ਬਿਲਕੁਲ, ਡਬਲ ਏਅਰ ਕਲਿੰਡਰ ਇਹਦੇ ਵਿੱਚ ਲਾ ਦਿੱਤਾ ਤਾਂ ਕਿ ਇਹ ਮਿੱਟੀ ਨਾ ਖਿੱਚ ਸਕੇ।
ਇੱਕ ਤਾਂ ਆਹ ਹੋ ਗਿਆ, ਇੱਕ ਉੱਪਰ ਠੋਕਤਾ।
ਬਿਲਕੁਲ।
ਦੇਖੋ ਸੋਹਣਿਓ, ਇੰਜਣ ਮਰਦਾ ਹੀ ਇਹਨਾਂ ਦਾ ਮਿੱਟੀ ਖਿੱਚਣ ਕਰਕੇ ਸੀ, ਜਿਹੜਾ ਬਾਬੂਆਂ ਨੇ ਜਮਾ ਹੀ ਜਮਾ ਹੱਲ ਕਰਤਾ। ਇਹ ਆਪਰੇਟ ਕਿਵੇਂ ਹੁੰਦਾ ਬਾਈ ਜੀ?
ਆਪਰੇਟ ਆਪਾਂ ਤੁਹਾਨੂੰ ਡੈਮੋ ਕਰਕੇ ਦਿਖਾਵਾਂਗੇ ਵੀ ਕਿਸ ਤਰੀਕੇ ਨਾਲ ਆਪਰੇਟ ਹੁੰਦਾ।
ਠੀਕ ਹੈ ਜੀ, ਲੈ ਫਿਰ ਚੱਕ ਦਈਏ ਰੇਸ ਬਾਬੂ ਜੀ।
ਬਿਲਕੁਲ ਜੀ ਬਿਲਕੁਲ।
ਆਓ ਮਹਾਰਾਜ ਦੇਵਤਿਓ, ਪਾਓ ਭਾਈ ਮੁੰਡਿਓ ਗੇਰ ਕੇ ਨਾ ਚੌਥਾ ਹਾਈ ਲਾਓ ਇਹਦਾ। ਡੈਮੋ ਤੁਹਾਨੂੰ ਸਿੱਧੀ ਦਿਖਾ ਰਹੇ ਆ, ਲਓ ਮਹਾਰਾਜ ਹੱਕ ਤੋਂ।
ਕਿੱਡਾ ਕਿੱਡਾ ਘਾਹ, ਲੰਬਾ ਲੰਬਾ ਘਾਹ ਇੱਕੋ ਵਾਰੀ ਦੇ ਵਿੱਚ। ਇਹ ਨਹੀਂ ਵੀ ਦੁਬਾਰਾ ਰੋਟਾਵੇਟਰ ਉੱਥੇ ਦੀ ਆਪਾਂ ਨੂੰ ਲੈ ਕੇ ਜਾਣਾ ਪਊ, ਇੱਕੋ ਵਾਰੀ ਦੇ ਵਿੱਚ ਖਤਮ।
ਸੋਹਣਿਓ, ਜਿਵੇਂ ਤੁਸੀਂ ਦੇਖਿਆ ਬਾਬੂਆਂ ਨੇ ਜਲਵਾ ਠਾਤਾ। ਆ ਜਗ੍ਹਾ ਇਹਨੇ ਬਾਹੀ ਆ, ਇਹ ਕੋਈ ਪੋਲੀ ਜਗ੍ਹਾ ਨਹੀਂ ਹੈਗੀ, ਕੈੜੀ ਪੱਥਰ ਵਰਗੀ ਜਗ੍ਹਾ, ਬੂਟੀ ਤੁਸੀਂ ਖੜੀ ਦੇਖ ਸਕਦੇ ਹੋ। ਲੈ ਲੈ ਵੀ ਮੁੰਡਿਆ। ਬਾਬੂ ਜੀ, ਬੰਦੇ ਨੂੰ ਬੁਲਾਓ ਕਰਾ ਮਾੜਾ ਜਿਹਾ ਹੱਥ ਮਾਰ ਕੇ ਟੋਆ ਦਿਖਾਵੇ ਵੀ ਕਿੰਨਾ ਝੁਤਰੂ ਨੇ।
ਉਹ ਭਰਾ ਜੀ, ਕੋਈ ਦਿੱਕਤ ਨਹੀਂ ਬੰਦੇ ਦੀ। ਭਰਾ ਜੀ, ਮੈਂ ਇਹ ਗੱਲ ਕਹਿਣਾ ਚਾਹੂੰਗਾ, ਚੇਤਕ ਚਾਰ ਐਚ ਪੀ ਚ ਤਾਕਤ ਇੰਨੀ ਹੈ, ਕਿਸੇ ਵੀ ਕਿਸਾਨ ਭਰਾ ਨੂੰ ਜਿੱਥੇ ਦੀ ਇੱਕ ਵਾਰੀ ਗੁਜ਼ਰ ਗਿਆ, ਦੁਬਾਰੇ ਗੁਜ਼ਾਰਨ ਦੀ ਜ਼ਰੂਰਤ ਨਹੀਂ ਹੈ, ਸਾਰੀ ਬੁੱਟੀ ਖਤਮ।
ਹਾਂਜੀ,
ਔਰ ਤੁਸੀਂ ਦੇਖੋ ਰੋਟਾਵੇਟਰ ਤੋਂ ਕਿਤੇ ਘਟ ਜਾਂਦਾ ਇਹ।
ਆਹ ਦੇਖ ਲਓ ਬਾਈ ਜੀ, ਜਿੰਨਾ ਟਰੈਕਟਰ ਵਾਲਾ ਰੋਟਾਵੇਟਰ ਜਾਂਦਾ ਐਗਜ਼ੈਕਟ ਓਨੀ ਉਹ ਡੰਗਾਈ ਹੈ, ਇੰਨਾ ਹੀ ਰੋਟਾਵੇਟਰ ਜਾਂਦਾ, ਇਹਦੇ ਨਾਲੋਂ ਵੱਧ ਨਹੀਂ ਜਾਂਦਾ ਜੇ ਆਪਾਂ ਕਹੀਏ, ਤੇ ਨਾ ਐਦੋਂ ਵੱਧ ਕੋਈ ਪਟਾਈ ਦੀ ਲੋੜ ਆ। ਆਹ ਦੇਖੋ, ਇੱਥੇ ਹੀ ਆਪਾਂ ਨੇ ਪੱਟਿਆ ਹੋਇਆ ਰੱਖਿਆ, ਚੱਲਦਾ ਚੱਲਦਾ ਛੱਡਤਾ। ਬਾਬੂ ਜੀ, ਇਹਨੂੰ ਮਾੜਾ ਜਿਹਾ ਚੱਕੋ ਕਿਰਾਂ, ਦਰਸ਼ਕਾਂ ਨੂੰ ਟੋਆ ਦਿਖਾਉਣਾ ਹੁਣ। ਇਹ ਆਹ ਦੇਖੋ ਜੀ, ਟੋਆ ਦੇਖ ਸਕਦੇ ਹੋ ਤੁਸੀਂ, ਜਿੰਨਾ ਟਰੈਕਟਰ ਵਾਲਾ ਰੋਟਾਵੇਟਰ ਟੋਆ ਪੱਟਦਾ ਓਡੇ ਓਡੇ ਹੀ ਬਲੇਡ। ਕੰਮ ਇਹ ਨਹੀਂ ਵੀ ਕੱਲਾ ਆਪਾਂ ਸਬਜ਼ੀ ਵਾਲਾ ਤੁਹਾਨੂੰ ਦਿਖਾਉਣਾ। ਆਹ ਗੰਨਾ ਬੀਜਿਆ ਹੋਇਆ ਤੇ ਗੰਨੇ ਦੇ ਵਿੱਚ ਤੁਹਾਨੂੰ ਮਿੱਟੀ ਚਾੜ ਕੇ ਦਿਖਾਵਾਂਗੇ। ਸੰਦ ਕਿਹੜਾ ਲਾ ਲਿਆ ਜੀ? ਸੰਦ ਲਾ ਲਿਆ ਜੀ
ਬਾਊ ਜੀ ਪਿੱਛੇ ਭਾਈ ਸਾਹਿਬ ਲਾ ਲਿਆ ਨੇ ਪਲੋ, ਮੂਹਰੇ ਲੱਗੇ ਹੋਏ ਨੇ ਬਲੇਡ, ਇੱਕੋ ਵਾਰੀ ਚ ਗੋਡੀ ਵੀ ਕਰੂਗਾ ਤੇ ਮਿੱਟੀ ਵੀ ਲਾਊ।
ਡਬਲ ਕਲੱਚ ਕਰਤਾ ਜੀ ਕੰਮ।
ਚਲੋ ਜੀ।
ਲਓ ਜੀ ਸੋਹਣਿਓ, ਗੰਨੇ ਦੀ ਤੁਹਾਨੂੰ ਗੜਾਈ ਦਿਖਾ ਰਹੇ ਆ। ਮੂਹਰੇ ਲੱਗਿਆ ਹੋਇਆ ਰੋਟਾਵੇਟਰ ਵਾਲਾ ਜਗਾੜ, ਪਿੱਛੇ ਮਿੱਟੀ ਚਾੜਦਾ ਜਾਂਦਾ ਚੌ। ਦੇਖੋ ਐਨ ਪੂਰੀ ਸਪੀਡ ਨਾਲ।
ਪੰਜਾਬ ਦੇ ਵਿੱਚ ਗੰਨਾ ਲੱਗਦਾ, ਲਾਈਨਦਾਰ ਫਸਲਾਂ ਲੱਗਦੀਆਂ ਨੇ, ਬਹੁਤ ਸਾਰਾ ਕੁਝ ਲੱਗਦਾ।
ਠੀਕ ਹੈ ਜੀ।
ਹਰ ਚੀਜ਼ ਨੂੰ ਮਿੱਟੀ ਚੜਾਉਣ ਦੀ ਲੋੜ ਪੈਂਦੀ ਹੈ।
ਠੀਕ ਹੈ ਜੀ।
ਚਾਰ ਐਚ ਪੀ ਦਾ ਚੇਤਕ ਇੱਕ ਸੌ ਪੰਜ ਸੀਸੀ ਦਾ ਇੰਨੀ ਤਾਕਤਵਰ power weeder ਬਣਾ ਦਿੱਤਾ, ਇੱਕੋ ਵਾਰੀ 'ਚ ਗੋਡੀ ਕਰਤੀ ਔਰ ਇੱਕੋ ਵਾਰੀ 'ਚ ਮਿੱਟੀ ਲਾਤੀ, ਮਿੱਟੀ ਵੀ ਗੰਨੇ ਦੇ ਜੜ ਤੱਕ ਲੱਗੀ ਹੈ, ਇਹ ਨਹੀਂ ਵੀ ਮਿੱਟੀ ਥੱਲੇ ਰਹਿ ਗਈ ਹੈ।
ਜੜਾਂ ਤੱਕ ਮਿੱਟੀ ਲਾ ਕੇ ਇਦੋਂ ਵੱਧ ਆਸਾਨ ਤੇ ਇਦੋਂ ਸੌਖਾ ਤਰੀਕਾ ਹੋ ਹੀ ਨਹੀਂ ਸਕਦਾ। ਘੰਟਿਆਂ ਦਾ ਕੰਮ ਮਿੰਟਾਂ ਦੇ ਵਿੱਚ, ਲੇਬਰ ਦੀ ਬਚਤ, ਹਰ ਚੀਜ਼ ਦੀ ਬਚਤ, ਇਦੋਂ ਸੌਖਾ ਤੇ ਇਦੋਂ ਸਸਤਾ ਸਾਧਨ ਕੋਈ ਬਣੇ ਹੀ ਨਹੀਂ।
ਉਹ ਮਹਾਰਾਜ, ਸਸਤਾ ਤਾਂ ਕਹੀ ਜਾਂਦੇ ਹੋ, ਰੇਟ ਵੀ ਦੱਸ ਦਿਓ ਜ਼ਿਮੀਂਦਾਰਾਂ ਨੂੰ।
ਰੇਟ ਵੀ ਦੱਸਾਂਗੇ ਭਰਾ ਜੀ, ਪਹਿਲਾਂ ਤੁਹਾਨੂੰ ਇੱਕ ਡੈਮੋ ਹੋਰ ਵੀ ਦਿਖਾਉਣੇ ਆ।
ਆ ਜਾਓ ਭਾਈ, ਚਲੋ ਵੀ ਗੱਭਰੂ ਕਰਾ ਚੱਕ ਦੋ। ਲਓ ਜੀ, ਬਾਈ ਤੁਹਾਨੂੰ ਮਿੱਟੀ ਚੜਾ ਕੇ ਦਿਖਾਊਗਾ। ਹਾਂ, ਲਓ ਜੀ, ਇੱਕ ਖਾਲ ਹੋਰ ਲਾ ਕੇ ਦਿਖਾਓ ਕਰਾ।
ਇੱਥੇ ਡੈਮੋ ਕਰਨ ਦਾ ਇੱਕ ਕਾਰਨ ਹੈ।
ਹਾਂਜੀ,
ਕਾਰਨ ਕੀ ਹੈ ਵੀ ਪਾਣੀ ਨਹੀਂ ਲੱਗਿਆ ਹੋਇਆ, ਅਨਫੋਰਚੂਨੇਟਲੀ ਉਰੇ ਕੋਈ ਫਸਲ ਨਹੀਂ ਹੈ, ਕੋਈ ਪਾਣੀ ਨਹੀਂ ਹੈ, ਸੁੱਕੀ ਮਿੱਟੀ ਹੈ।
ਠੀਕ ਹੈ ਜੀ, ਠੀਕ ਹੈ ਜੀ,
ਸੁੱਕੀ ਮਿੱਟੀ ਦੇ ਵਿੱਚ ਵੀ ਰੋਟਾਵੇਟਰ ਕਿਸ ਤਰੀਕੇ ਨਾਲ ਕੰਮ ਕਰਦਾ ਹੈ, ਕਿੰਨੀ ਪਾਵਰ ਹੈ ਇਹਦੇ ਵਿੱਚ, ਔਰ ਇੱਕੋ ਹੀ ਵਾਰ ਚ ਮਿੱਟੀ ਵੀ ਨਾਲ ਚਾੜਦਾ।
ਬਿਲਕੁਲ ਬਿਲਕੁਲ।
ਜੇ ਇਹਨੂੰ ਮਾੜਾ ਮੋਟਾ ਪਾਣੀ ਲੱਗਿਆ ਹੋਵੇ ਤਾਂ ਦੇਖੋ ਕਿੰਨੀ ਸਵਾਦ ਨਾਲ ਮਿੱਟੀ ਚੜ੍ਹਦੀ ਦੇਖੋ।
ਐ ਜੀ ਬਾਬੂ ਜੀ, ਸਾਰੇ ਪਾਸੇ ਚਾਨਣਾ ਪਾਤਾ, ਰੇਟ ਵੀ ਦੱਸ ਦੋ, ਸਸਤਾ ਸਸਤਾ ਕਰੀ ਜਾਂਦੇ ਹੋ ਯਾਰ।
ਭਰਾ ਜੀ, ਇਹਦਾ ਜਿਹੜਾ ਰੇਟ ਰਹਿਣ ਵਾਲਾ ਚੇਤਕ ਮਾਡਲ ਚਾਰ ਸਟ੍ਰੋਕ ਇੱਕ ਸੌ ਪੰਜ ਸੀਸੀ ਚਾਰ ਐਚ ਪੀ, ਇਹਦਾ ਜਿਹੜਾ ਕਿਸਾਨ ਭਰਾਵਾਂ ਲਈ ਰੇਟ ਰਹਿਣ ਵਾਲਾ ਅਠਾਈ ਹਜ਼ਾਰ ਰੁਪਇਆ ਰਹੂਗਾ। ਅਠਾਈ ਹਜ਼ਾਰ ਦੇ ਵਿੱਚ ਸੋਲਾਂ ਬਲੇਡਾਂ ਦੀ ਹਰ ਕਿਸਾਨ ਭਰਾ ਦੇ ਲਈ ਰੋਟਰੀ ਨਾਲ ਆਊਗੀ।
ਆ ਵੀ ਕਿੱਟ ਸਾਰੀ ਨਾਲ ਆਊ ਜੀ।
ਜਿਹੜਾ ਤਾਂ ਅੱਜ ਤੱਕ ਅਸੀਂ ਕਿਸੇ ਵੀ ਯੂਟਿਊਬਰ ਨੂੰ ਨਾਰਾਜ਼ ਨਹੀਂ ਕੀਤਾ। ਤੁਸੀਂ ਸਪੈਸ਼ਲ ਕੰਪਨੀ ਦੀ ਇੱਥੇ ਵੀਡੀਓ ਬਣਾਉਣ ਆਏ ਹੋ, ਕਿਸਾਨਾਂ ਦੇ ਲਈ ਕੰਮ ਕਰਦੇ ਹੋ, ਕਿਸਾਨਾਂ ਦੇ ਹੋ, ਅਸੀਂ ਵੀ ਕਿਸਾਨਾਂ ਦੇ ਆ। ਜਿਹੜਾ ਵੀ ਤੁਹਾਡੀ ਵੀਡੀਓ ਦਾ ਸਾਨੂੰ ਸਕਰੀਨਸ਼ਾਟ ਭੇਜੂ, ਇੱਥੇ ਰੱਖੀਆਂ ਆ ਪੰਜੇ ਅਟੈਚਮੈਂਟਾਂ ਚੋਂ ਦੋ ਅਟੈਚਮੈਂਟਾਂ ਹਰ ਕਿਸਾਨ ਭਰਾ ਨੂੰ ਨਾਲ ਫ੍ਰੀ ਦਿੱਤੀਆਂ ਜਾਣਗੀਆਂ।
ਹਾਂਜੀ, ਲਓ ਵੀ ਬਾਬੂ ਜੀ ਨੇ ਆਫਰ ਦੇਤੀ ਵੀ ਜਿਹੜਾ ਬੰਦਾ ਵੀਡੀਓ ਦਾ ਸਕਰੀਨਸ਼ਾਟ ਆਪਣੇ ਵਾਲੀ ਦਾ ਦੇਖ ਕੇ ਆਊਗਾ, ਉਹਨੂੰ ਆ ਸਾਰੀ ਕਿੱਟ ਨਾਲ ਦਿੱਤੀ ਜਾਊਗੀ। ਪਲੱਸ ਬਾਬੂ ਜੀ, ਇਹ ਦੱਸੋ ਇਹਦੀ ਗਾਰੰਟੀ ਵਾਰੰਟੀ ਕੀ?
ਸਾਰੀ ਕਿੱਟ ਨਹੀਂ, ਮੈਂ ਕਿਹਾ ਮੈਂ ਦੋ ਅਟੈਚਮੈਂਟਾਂ ਕੀ
ਚਲੋ ਸਾਰੀ ਕੇ ਉਹ ਕੁਛ ਨਹੀਂ, ਉਹ ਕੋਈ ਚੱਕਰ ਨਹੀਂ, ਚਲੋ
ਬਾਅਦ ਚੋਂ ਰੌਲਾ ਬਹੁਤ ਪੈ ਜਾਂਦਾ ਭਰਾ ਜੀ।
ਹਾਂਜੀ ਬਾਬੂ ਜੀ, ਇਹਦੀ ਗਾਰੰਟੀ ਵਾਰੰਟੀ ਬਾਰੇ ਮਾਰਾ ਪਾਓ ਚਾਨਣਾ।
ਇੱਕ ਸਾਲ ਦੀ ਪੂਰੀ ਗਾਰੰਟੀ ਰਹੇਗੀ, ਚਾਹੇ ਉਹ ਇੰਜਣ ਹੈ, ਚਾਹੇ ਗੇਅਰ ਹੈ, ਚਾਹੇ ਥੱਲੜਾ ਬਲੇਡ ਹੈ, ਕੁਝ ਵੀ ਟੁੱਟ ਗਿਆ ਫੁੱਟ ਗਿਆ, ਕਿਸਾਨ ਭਰਾ ਨੇ WhatsApp ਦੇ ਉੱਤੇ ਸਾਨੂੰ ਬਿੱਲ ਦੀ ਫੋਟੋ ਤੇ ਟੁੱਟੇ ਸਮਾਨ ਦੀ ਫੋਟੋ ਭੇਜ ਦੇਣੀ ਹੈ, ਤੁਰੰਤ ਉਹ ਸਮਾਨ ਨਿਕਲ ਕੇ ਕਿਸਾਨ ਭਰਾ ਦੇ ਘਰ ਪਹੁੰਚ ਜੂਗਾ, ਕਿਸੇ ਸਮਾਨ ਦਾ ਕੋਈ ਵੀ ਪੈਸਾ ਨਹੀਂ ਲਿਆ ਜਾਊ।
ਅੱਛਾ ਮਹਾਰਾਜ, ਇਹ ਵੀ ਦੱਸ ਦਿਓ ਵੀ ਇਹਦੀ ਅਵੇਲੇਬਿਲਟੀ ਕੀ ਆ, ਜ਼ਿਮੀਂਦਾਰ ਲੈਣ ਕਿੱਧਰੋਂ ਆਵੇ ਚੇਤਕ ਨੂੰ ਆਪਣੇ ਨੂੰ?
ਕੋਈ ਵੀ ਕਿਸਾਨ ਭਰਾ ਪੰਜਾਬ ਦਾ ਜਾਂ ਪੰਜਾਬ ਤੋਂ ਬਾਹਰਲਾ ਇਹਨੂੰ ਲੈਣਾ ਚਾਹੁੰਦਾ ਤਾਂ ਲੁਧਿਆਣਾ ਮਲੇਰਕੋਟਲਾ ਰੋਡ ਦੇ ਉੱਤੇ ਆਪਣੀ ਫੈਕਟਰੀ ਬਣੀ ਹੋਈ ਆ, ਫੈਕਟਰੀ ਦੇ ਵਿੱਚ ਕਿਸਾਨ ਭਰਾ ਵਿਜ਼ਿਟ ਕਰੇ, ਇੱਥੇ ਆਵੇ, ਉਹਦੇ ਰਹਿਣ ਦਾ ਖਾਣ ਦਾ ਸਾਰਾ ਪ੍ਰਬੰਧ ਕੀਤਾ ਜਾਊਗਾ।
ਹਾਂਜੀ
ਉਸ ਤੋਂ ਬਾਅਦ ਮਸ਼ੀਨ ਦਾ ਡੈਮੋ ਦਿੱਤਾ ਜਾਊਗਾ, ਡੈਮੋ ਦੇਖ ਕੇ ਕਿਸਾਨ ਭਰਾ ਇਹਨੂੰ ਫੇਰ ਲੈ ਕੇ ਜਾਵੇ।
ਬਾਈ, ਬਾਬੂਆਂ ਦੀ ਕੱਲੀ ਫੈਕਟਰੀ ਨਹੀਂ ਆ, ਨਾਲ ਜ਼ਮੀਨ ਵੀ ਹੈ।
ਪਰ
ਇੱਥੇ ਪਹਿਲਾਂ ਚਲਾਓ, ਫੇਰ ਮਸ਼ੀਨਰੀ ਨੂੰ ਹੱਥ ਪਾਓ ਤਸੱਲੀ ਕਰਕੇ।
ਔਰ ਜਿਹੜੇ ਕਿਸਾਨ ਭਰਾ ਰੁਝੇਵਿਆਂ 'ਚ ਰੁੱਝੇ ਹੋਏ ਨੇ ਜਾਂ ਸਾਡੇ ਕੋਲੋਂ ਬਹੁਤ ਦੂਰ ਬੈਠੇ ਨੇ, ਕੰਪਨੀ 'ਚ ਆ ਨਹੀਂ ਸਕਦੇ, ਸਿਰਫ ਤੁਹਾਡੀ ਵੀਡੀਓ ਦੇ ਉੱਤੇ ਨੰਬਰ ਦਿੱਤੇ ਹੋਏ ਨੇ, ਕੰਪਨੀ 'ਚ ਸੰਪਰਕ ਕਰਨ।
ਹਾਂਜੀ
ਦੋ ਹਜ਼ਾਰ ਰੁਪਇਆ ਪਹਿਲਾਂ ਬੁਕਿੰਗ ਲਈ ਗੂਗਲ ਪੇ, ਫੋਨ ਪੇ ਦੇ ਵਿੱਚ ਪਾ ਕੇ ਸਾਨੂੰ ਸਕਰੀਨਸ਼ਾਟ ਤੇ ਆਪਣਾ ਆਧਾਰ ਕਾਰਡ ਭੇਜ ਦੇਣ। ਉਸ ਤੋਂ ਬਾਅਦ ਪੰਜਾਬ ਵਾਲਿਆਂ ਲਈ ਮਸ਼ੀਨ ਫਿੱਟ ਹੋ ਕੇ ਘਰ ਦੇ ਉੱਤੇ ਡਿਲੀਵਰ ਕੀਤੀ ਜਾਊਗੀ। ਬਾਕੀ ਦੇ ਪੈਸੇ ਸਾਡਾ ਡਰਾਈਵਰ ਹੱਥੋਂ ਹੱਥ ਫੜ ਲਿਆਊ। ਪੰਜਾਬ ਤੋਂ ਬਾਹਰ ਜਿੱਥੇ ਵੀ ਜਾਊਗਾ ਤਾਂ ਜ਼ਿਲ੍ਹੇ 'ਚ ਪਹਿਲਾਂ ਪਹੁੰਚ ਜੂਗੀ, ਜ਼ਿਲ੍ਹੇ 'ਚ ਪਹੁੰਚਣ ਤੋਂ ਬਾਅਦ ਬਾਕੀ ਦੇ ਪੈਸੇ ਕਿਸਾਨ ਭਰਾ ਨੇ ਸਾਡੇ ਅਕਾਊਂਟ 'ਚ ਪਾ ਦੇਣੇ ਨੇ। ਉਸ ਤੋਂ ਬਾਅਦ ਮਸ਼ੀਨ ਕਿਸਾਨ ਭਰਾ ਦੇ ਘਰ ਡਿਲੀਵਰ ਹੋ ਜੂ ਔਰ ਡਿਲੀਵਰੀ ਦਾ ਵੀ ਕਿਸੇ ਕਿਸਾਨ ਤੋਂ ਕੋਈ ਪੈਸਾ ਨਹੀਂ ਲਿਆ ਜਾਊ।
ਲਓ ਜੀ, ਡਿਲੀਵਰੀ ਵੀ ਫ੍ਰੀ ਤੇ ਆ ਜਿਹੜੀਆਂ ਅਟੈਚਮੈਂਟਸ ਬਾਬੂ ਜੀ ਨੇ ਦੱਸੀਆਂ ਮੈਨੇ, ਜੇ ਕੋਈ ਵੀਡੀਓ ਦੇਖ ਕੇ ਆਉਂਦਾ ਉਹ ਵੀ ਫ੍ਰੀ। ਸੋ ਮੇਰੀ ਸਾਰੇ ਵੀਰਾਂ ਨੂੰ ਅਪੀਲ ਆ ਕਿ ਤੁਸੀਂ ਦਿੱਤੇ ਗਏ ਸਥਾਨ ਤੇ ਪਹੁੰਚੋ, ਨੰਬਰ ਸਕਰੀਨ ਤੇ ਨੇ, ਹੁਣੇ ਲਾਓ ਫੋਨ, ਗੂਗਲ ਪੇ ਕਰੋ, ਆਰਡਰ ਕਰੋ, ਸੰਦ ਮੰਗਾਓ ਘਰੇ। ਬਹੁਤ ਧੰਨਵਾਦ ਬਾਬੂ ਜੀ, ਸ਼ੁਕਰੀਆ। ਮਹਾਰਾਜ ਜ਼ਿਮੀਂਦਾਰਾਂ ਦਾ ਭਲਾ ਕਰਨ ਲਈ ਮਹਾਰਾਜ ਦੇਵਤਿਓ ਹੈਲੀਕਾਪਟਰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।